ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Sakhi ਸ਼੍ਰੀ Guru Gobind Singh ji. ਹੰਕਾਰ ਦਾ ਸਿਰ ਨੀਵਾਂ ਕੀਤਾ। ਰਹੀਮ ਬਖਸ਼ ਤੇ ਕਰੀਮ ਬਖਸ਼ ਦੋ ਭਰਾ ਸੀ। ਥੋੜ੍ਹੀ ਜਿਹੀ ਜਗੀਰ ਹੋਣ ਕਰਕੇ ਉਹਨਾਂ ਨੂੰ ਨਵਾਬ ਕਹਿੰਦੇ ਸੀ। ਇਹ ਨਵਾਬ ਬੜੇ ਹੰਕਾਰੀ ਸੀ ਤੇ ਹਿੰਦੂਆਂ ਨੂੰ ਤੰਗ ਕਰਦੇ ਤੇ ਮੁਸਲਮਾਨਾਂ ਨੂੰ ਨਿਵਾਜਦੇ ਸੀ। ਇੱਕ ਦਿਨ ਉਹਨਾਂ ਦਾ ਮੇਲ ਸਤਿਗੁਰੂ ਜੀ ਦੇ ਨਾਲ ਹੋ ਗਿਆ। ਉਸ ਵੇਲੇ ਸਾਹਿਬ ਬਾਲਕਾਂ ਦੇ ਨਾਲ ਖੇਡ ਰਹੇ ਸੀ। ਨਵਾਬ ਰਹੀਮ ਬਖਸ਼ ਉਹਨਾਂ ਦੇ ਲਾਗਿਓਂ ਦੀ ਲੰਘਿਆ ਤਾਂ ਕਿਸੇ ਮੁੰਡੇ ਨੇ ਉਸ ਨੂੰ ਸਲਾਮ ਨਹੀਂ ਕੀਤਾ, ਸਗੋਂ ਕਈਆਂ ਨੇ ਮਨ ਚਲਿਆਂ ਨੇ ਮਖੌਲ ਕੀਤਾ। ਉਸ ਮਖੌਲ ਤੋਂ ਨਵਾਬ ਚਿੜ ਗਿਆ ਤੇ ਉਹਨੇ ਪੁੱਛਿਆ, ਇਹ ਬਾਲਕ ਕਿਸ ਦੇ ਨੇ? ਉਸ ਵੇਲੇ ਗੁਰੂ ਜੀ ਅੱਗੇ ਹੋਏ ਤੇ ਕਹਿਣ ਲੱਗੇ, ਅਸੀਂ ਬਾਲਕ ਆਪਣੇ ਮਾਲਕਾਂ ਦੇ, ਅਸੀਂ ਤੁਹਾਡੇ ਕੋਲੋਂ ਨਹੀਂ ਡਰਦੇ, ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ। ਤਾਂ ਨਵਾਬ ਕਿਸੇ ਦੀ ਪਰਵਾਹ ਨਹੀਂ ਕਰਦੇ ਸੋਚ ਕੇ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਕੱਲ੍ਹ ਦੇਖਿਆ ਜਾਵੇਗਾ। ਰਹੀਮ ਕ੍ਰੋਧ ਦੇ ਨਾਲ ਅੱਗੇ ਤੁਰ ਗਿਆ। ਉਸਦੇ ਜਾਣ ਪਿੱਛੋਂ ਲੜਕੇ ਫੇਰ ਖੇਡ ਦੇ ਵਿੱਚ ਰੁੱਝ ਗਏ। ਨਵਾਬ ਰਹੀਮ ਬਖਸ਼ ਘਰ ਪਹੁੰਚਦੇ ਸਾਰ ਹੀ ਆਪਣੇ ਨਫਰਾਂ ਨੂੰ ਹੁਕਮ ਦਿੱਤਾ ਕਿ ਸਾਲਸ ਰਾਏ ਦੀ ਧਰਮਸ਼ਾਲਾ ਵਾਲੇ ਮਹੱਲੇ ਦੇ ਸਾਰੇ ਹਿੰਦੂਆਂ ਨੂੰ ਸਵੇਰੇ ਸੱਦੋ, ਕਿਉਂਕਿ ਅੱਜ ਉਹਨਾਂ ਮੁੰਡਿਆਂ ਨੇ ਉਸ ਦੀ ਨਿਰਾਦਰੀ ਕੀਤੀ ਹੈ। ਹਿੰਦੂ ਹੋ ਕੇ ਮੁਸਲਮਾਨ ਦੀ ਨਿਰਾਦਗੀ ਕਿਉਂ ਕੋਈ ਕਰੇ? ਰਾਤ ਹੁਕਮ ਦਿੱਤਾ, ਸਵੇਰੇ ਹਿੰਦੂਆਂ ਨੇ ਆਉਣਾ ਸੀ, ਪਰ ਰਾਤ ਨੂੰ ਹੀ ਵਾਹਿਗੁਰੂ ਨੇ ਇੱਕ ਭਾਣਾ ਵਰਤ ਦਿੱਤਾ ਕਿ ਵਾਹਿਗੁਰੂ ਨੂੰ ਹੰਕਾਰ ਨਹੀਂ ਭਾਉਂਦਾ, ਇਹ ਸਦਾ ਸੰਤਾਂ ਤੇ ਨਿਰਵੈਰਾਂ ਦੀ ਰੱਖਿਆ ਕਰਦਾ ਹੈ। ਉਹ ਭਾਣਾ ਇਉਂ ਵਰਤਿਆ ਕਿ ਰਾਤ ਨੂੰ ਜਦੋਂ ਨਵਾਬ ਰਹੀਮ ਬਖਸ਼ ਸੁੱਤਾ ਤਾਂ ਉਸ ਨੂੰ ਇੱਕ ਭਿਆਨਕ ਸੁਪਨਾ ਆਇਆ। ਉਹਨੇ ਦੇਖਿਆ ਕਿ ਕੋਈ ਗੈਬੀ ਸ਼ਕਤੀ ਦਾ ਬੁੱਤ ਹੈ ਜੋ ਪਛਾਣਿਆ ਨਹੀਂ ਜਾ ਰਿਹਾ ਤੇ ਉਹ ਬੁੱਤ ਨਵਾਬ ਦੀ ਛਾਤੀ ਦੇ ਉੱਤੇ ਚੜ੍ਹ ਗਿਆ। ਉਸ ਦੇ ਉੱਤੇ ਭਾਰ ਪੈਣ ਦੇ ਨਾਲ ਨਵਾਬ ਵਿਆਕੁਲ ਹੋ ਕੇ ਤੜ ਗਿਆ। ਉਹਦੇ ਕੋਲੋਂ ਬੋਲਿਆ ਨਾ ਗਿਆ ਤੇ ਉਹ ਭੈਭੀਤ ਹੋ ਕੇ ਗੁੰਮ ਹੋ ਗਿਆ। ਸਵੇਰ ਹੋਈ, ਮੰਜੇ ਤੋਂ ਨਾ ਉੱਠ ਸਕਿਆ। ਉਸ ਦਾ ਅੰਗ ਅੰਗ ਟੁੱਟਦਾ ਸੀ। ਜਦੋਂ ਉਸਨੇ ਅੱਖਾਂ ਝਮਕੀਆਂ ਤੇ ਉਸਨੂੰ ਕੁਝ ਦਿਖਾਈ ਨਹੀਂ ਦਿੱਤਾ। ਉਹ ਘਬਰਾ ਗਿਆ ਤੇ ਉਸਨੇ ਕੂਕ ਮਾਰੀ ਕਿ ਮੈਂ ਅੰਨ੍ਹਾ ਹੋ ਗਿਆ, ਮੈਨੂੰ ਕੁਝ ਦਿਖ ਹੀ ਨਹੀਂ ਰਿਹਾ। ਉਸਦੀ ਇਹ ਹਾਲਤ ਦੇਖ ਕੇ ਉਸਦੇ ਘਰ ਵਿੱਚ ਹਲਚਲੀ ਮੱਚ ਗਈ। ਇਸਤਰੀ ਤੇ ਬੱਚੇ ਉਹਦੇ ਕੋਲੇ ਆਏ। ਉਸੇ ਵੇਲੇ ਹਕੀਮਾਂ ਨੂੰ ਬੁਲਾਇਆ। ਹਕੀਮਾਂ ਨੇ ਅੱਖਾਂ ਦੇਖੀਆਂ, ਉਹ ਸਾਫ਼ ਸਨ, ਉਹਨਾਂ ਦੇ ਵਿੱਚ ਕੋਈ ਨੁਕਸ ਜਾਂ ਰੋਗ ਹੀ ਨਹੀਂ ਸੀ। ਪਰ ਨਵਾਬ ਰਹੀਮ ਬਖਸ਼ ਨੂੰ ਕੁਝ ਦਿਖ ਹੀ ਨਹੀਂ ਸੀ ਰਿਹਾ। ਉਸਦੇ ਭਾ ਦੀ ਤਾਂ ਦਿਨੇ ਹੀ ਦਿਨ ਕਾਲੀ ਰਾਤ ਪੈ ਗਈ। ਅੱਖਾਂ ਕੁਦਰਤ ਦੀ ਮਹਾਨ ਸ਼ਕਤੀ ਨੇ ਜੋ ਮਨੁੱਖ ਨੂੰ ਪ੍ਰਾਪਤ ਨੇ, ਇਸ ਦੇ ਇੱਕ ਪਲ ਗੁਆਚਣ ਦੇ ਨਾਲ ਹਨੇਰਾ ਛਾ ਜਾਂਦਾ ਹੈ। ਨਵਾਬ ਨੂੰ ਦੁੱਖ ਲੱਗਿਆ ਕਿ ਦੁੱਖ ਵੀ ਨਿਰਾਲਾ ਤੇ ਭਿਆਨਕ, ਫਿਰ ਭਲਾ ਘਰ ਦੇ ਤੇ ਅੰਗ ਸਾਕ ਕਿਵੇਂ ਸਬਰ ਕਰਨ। ਉਹਨਾਂ ਨੇ ਹਕੀਮਾਂ ਦੇ ਨਾਲ ਜਾਦੂਗਰ, ਰਮਲੀਏ, ਧਾਗੇ ਤਵੀਤ ਵਾਲਿਆਂ ਨੂੰ ਸੱਦਿਆ। ਸਾਰਿਆਂ ਨੇ ਆਪੋ ਆਪਣੀ ਵਿੱਦਿਆ ਤੇ ਚਮਤਕਾਰ ਦਿਖਾਉਣ ਦਾ ਯਤਨ ਕੀਤਾ, ਪਰ ਸਫਲਤਾ ਕਿਸੇ ਨੂੰ ਨਹੀਂ ਮਿਲੀ। ਜਿਨ੍ਹਾਂ ਨੌਕਰਾਂ ਨੂੰ ਰਾਤੀ ਹੁਕਮ ਹੋਇਆ ਸੀ ਕਿ ਹਿੰਦੂਆਂ ਨੂੰ ਬੁਲਾਇਆ ਜਾਵੇ, ਉਹਨਾਂ ਨੌਕਰਾਂ ਨੂੰ ਮਾਲਕ ਦਾ ਹੁਕਮ ਹੀ ਭੁੱਲ ਗਿਆ। ਉਹ ਘਬਰਾਏ ਹੋਏ ਪਸ਼ੂਆਂ ਦੇ ਵਾਲੀ ਹਵੇਲੀ ਦੇ ਵਿੱਚ ਬੈਠ ਕੇ ਰੋਣ ਲੱਗੇ। ਨਵਾਬ ਦੇ ਕੋਲੋਂ ਉਹਨਾਂ ਨੂੰ ਪੈਸੇ ਤੇ ਭੋਜਨ ਪ੍ਰਾਪਤੀ ਦੇ ਸੁੱਖ ਸਨ। ਉਹ ਇਹੋ ਬੇਨਤੀਆਂ ਕਰਨ ਲੱਗੇ ਕਿ ਕਿਵੇਂ ਨਾ ਕਿਵੇਂ ਨਵਾਬ ਦੀਆਂ ਅੱਖਾਂ ਠੀਕ ਹੋ ਜਾਣ ਤੇ ਉਸ ਦਾ ਡਰ ਦੂਰ ਹੋ ਜਾਵੇ। ਮਸੀਤਾਂ ਦੇ ਵਿੱਚ ਨਮਾਜ਼ਾਂ ਪੜ੍ਹੀਆਂ ਜਾਣ, ਨਿਆਜ਼ਾਂ ਵੰਡੀਆਂ ਗਈਆਂ, ਪਰ ਨਵਾਬ ਦਾ ਡਰ ਦੂਰ ਨਹੀਂ ਹੋਇਆ ਤੇ ਉਹ ਡਰਦਾ ਹੀ ਰਿਹਾ। ਰਾਤ ਆ ਗਈ, ਕਮਰੇ 'ਚੋਂ ਇਕੱਲਾ ਨਾ ਰਿਹਾ। ਫਨੂਸਾਂ ਦੀ ਰੌਸ਼ਨੀ ਦੇ ਵਿੱਚ ਪਹਿਰੇਦਾਰ ਦੇ ਕੋਲੇ ਬਿਠਾ ਕੇ ਉਹ ਆਪਣੇ ਮੰਜੇ ਉੱਤੇ ਲੇਟਿਆ। ਨੀਂਦ ਆਈ। ਨੀਂਦ ਆਉਣ ਦੀ ਢਿੱਲ ਸੀ, ਉਹੀ ਸੁਪਨਾ ਫੇਰ ਆ ਗਿਆ ਜੋ ਪਹਿਲੀ ਰਾਤ ਆਇਆ ਸੀ। ਉਹੀ ਕਾਲਾ ਧੂਤ ਥੰਮ ਵਰਗਾ ਬੰਦਾ ਜਿਸ ਨੂੰ ਪਛਾਣਿਆ ਨਹੀਂ ਸੀ ਜਾ ਸਕਦਾ, ਉਹ ਨਵਾਬ ਦੀ ਛਾਤੀ ਦੇ ਉੱਤੇ ਆ ਬੈਠਾ। ਨਵਾਬ ਡਰ ਤੇ ਉਸਦੇ ਭਾਰ ਦੇ ਨਾਲ ਇੰਨਾ ਭੈਭੀਤ ਹੋ ਗਿਆ ਕਿ ਉਹਦੀ ਜ਼ੁਬਾਨ ਨਾ ਹਿੱਲ ਸਕੀ, ਬੁੱਲ੍ਹ ਵੀ ਨਾ ਫਰਕ ਸਕੇ, ਚੀਕ ਵੀ ਨਹੀਂ ਮਾਰ ਸਕਿਆ। ਉਸਨੂੰ ਦਿਖਿਆ ਵੀ ਕੁਝ ਨਹੀਂ, ਪਰ ਸੁਪਨੇ ਵਿੱਚ ਸਭ ਕੁਝ ਦਿਸਦਾ ਸੀ। ਉਹ ਇਸ ਗੱਲੋਂ ਹੈਰਾਨ ਸੀ। ਕਾਫੀ ਚਿਰ ਉਸਦੀ ਹਿੱਕ ਉੱਤੇ ਕਾਲਾ ਦਿਓ ਬੈਠਾ ਰਿਹਾ ਤਾਂ ਨਵਾਬ ਕੀ ਦੇਖਦਾ ਹੈ ਕਿ ਉਹੀ ਮੁੰਡਿਆਂ ਦੀ ਟੋਲੀ ਜਿਨ੍ਹਾਂ ਦਾ ਸਰਦਾਰ ਸਤਿਗੁਰੂ ਸੀ, ਜਿਨ੍ਹਾਂ ਦੇ ਖੇਡਦਿਆਂ ਨਵਾਬ ਨੂੰ ਮਖੌਲ ਕੀਤਾ ਸੀ, ਉਸਦੇ ਕੋਲੇ ਆ ਪੁੱਜਦੀ ਹੈ ਤੇ ਮੁੰਡਿਆਂ ਦਾ ਸਰਦਾਰ ਕਾਲੇ ਦਿਓ ਦੇ ਕੋਲੇ ਹੋ ਜਾਂਦਾ ਹੈ ਤੇ ਉਸਨੂੰ ਨਿੱਕੇ ਨਿੱਕੇ ਹੱਥਾਂ ਦੇ ਨਾਲ ਐਸੇ ਘਸੁੰਨ ਮਾਰਦਾ ਹੈ ਕਿ ਦਿਓ ਨਵਾਬ ਦੀ ਹਿੱਕ ਦੇ ਉੱਤੋਂ ਪਰੇ ਧਰਤੀ ਤੇ ਡਿੱਗ ਪੈਂਦਾ ਹੈ। ਡਿੱਗਦੇ ਸਾਰ ਦਿਓ ਚੀਕਾਂ ਮਾਰਦਾ ਭੱਜ ਜਾਂਦਾ ਹੈ, ਪਰ ਸਰਦਾਰ ਦੇ ਸਮੇਤ ਲੜਕੇ ਨਵਾਬ ਦੀ ਨਿਰਬਲਤਾ ਦੀ ਹਾਸੀ ਉਡਾਉਂਦੇ ਨੇ। ਨਵਾਬ ਇੱਕ ਖਤਰੇ ਤੋਂ ਬਚਦਾ ਹੈ ਤੇ ਸ਼ਰਮਿੰਦਗੀ ਦੇ ਖਤਰੇ ਦੇ ਨਾਲ ਦੁਖੀ ਹੁੰਦਾ ਹੈ। ਉਸਦੀ ਨੀਂਦ ਖੁੱਲ ਗਈ। ਮੰਜੀ ਉੱਤੇ ਬੈਠ ਗਿਆ ਤੇ ਅੱਖਾਂ ਮਲ-ਮਲ ਕੇ ਦੇਖਣ ਲੱਗ ਗਿਆ, ਪਰ ਉਸਨੂੰ ਨਜ਼ਰ ਅਜੇ ਵੀ ਕੁਛ ਨਹੀਂ ਆਇਆ। ਉਹ ਅੰਨ੍ਹਾ ਸੀ। ਉਸਦੀ ਕਾਹਲੀ ਦੇ ਨਾਲ ਰਾਖਿਆਂ ਨੂੰ ਪੁੱਛਿਆ ਕਿ ਉਹ ਜਮਾਲ ਫੱਤੂ? ਸਰਕਾਰ, ਫੱਤੂ ਤੇ ਜਮਾਲ ਤੇ ਇੱਕਦਮ ਸਾਂਝੀ ਜ਼ੁਬਾਨ ਦੇ ਵਿੱਚ ਉੱਤਰ ਦਿੱਤਾ, ਦੀਵੇ ਕਿਉਂ ਗੁੱਲ ਕੀਤੇ ਨੇ? ਕੀ ਤੁਸਾਂ ਨੂੰ ਮੇਰਾ ਡਰ ਨਹੀਂ ਰਿਹਾ? ਜਹਾਂਪਨਾਹ, ਆਪ ਦਾ ਡਰ ਬਹੁਤ ਹੈ। ਅਸੀਂ ਦੀਵੇ ਨਹੀਂ ਬੁਝਾਏ, ਦੀਵੇ ਤਾਂ ਜਾਗ ਰਹੇ ਨੇ, ਦਿਨ ਦੁੱਧ ਵਰਗਾ ਚਿੱਟਾ ਹੈ, ਪਰ ਖੁਦਾ ਨੇ ਆਪ ਦੇ ਤਨ ਦੇ ਦੀਵੇ ਗੁੱਲ ਕਰ ਦਿੱਤੇ ਨੇ, ਆਪ ਦੇਖ ਨਹੀਂ ਸਕਦੇ। ਅਸਾਂ ਦਾ ਕੋਈ ਕਸੂਰ ਨਹੀਂ ਹੈ। ਨਵਾਬ ਸ਼ਰਮਿੰਦਾ ਹੋ ਗਿਆ। ਉਸ ਨੂੰ ਆਪਣੀ ਭੁੱਲ ਚੇਤੇ ਆ ਗਈ। ਮੈਂ ਅੰਨ੍ਹਾ ਹਾਂ, ਛੇਤੀ ਕਰੋ, ਹਾਜੀ ਰਹਿਮਾਨ ਨੂੰ ਮੇਰੇ ਪਾਸ ਲਿਆਓ, ਮੈਂ ਉਹਨਾਂ ਨੂੰ ਪੁੱਛਾਂ ਕਿ ਮੈਂ ਕਿਉਂ ਅੰਨ੍ਹਾ ਹੋ ਗਿਆ? ਜੋ ਕੁਛ ਮੈਂ ਸੁਪਨੇ 'ਚ ਦੇਖਿਆ ਉਹਦਾ ਮਤਲਬ ਕੀ ਹੈ? ਮੈਨੂੰ ਕਿਉਂ ਇੰਨੇ ਭੈੜੇ ਤੇ ਡਰਾਵਣੇ ਸੁਪਨੇ ਆ ਰਹੇ ਨੇ? ਨੌਕਰ ਉਸੇ ਵੇਲੇ ਗਏ, ਹਾਜੀ ਰਹਿਮਾਨ ਨੂੰ ਸੱਦ ਲਿਆਏ। ਹਾਜੀ ਨਵਾਬ ਦੇ ਹਵੇਲੀ ਦੇ ਵਿੱਚ ਇੱਕ ਕਮਰੇ ਦੇ ਵਿੱਚ ਰਹਿੰਦੇ ਸੀ। ਉਹ ਕਾਹਲੀ ਕਾਹਲੀ ਨਵਾਬ ਸਾਹਿਬ ਦੇ ਕੋਲੇ ਆਏ ਤੇ ਉਹਨਾਂ ਨੇ ਆਉਂਦਾ ਹੀ ਪੁੱਛਿਆ, ਸੁਣਾਓ ਨਵਾਬ, ਕੀ ਮਾਮਲਾ ਹੈ? ਮੈਂ ਕੀ ਮਾਮਲਾ ਦੱਸਾਂ, ਮੈਂ ਬਹੁਤ ਤੰਗ ਹਾਂ, ਮੇਰੀ ਰਾਖੀ ਕਰੋ, ਮੈਨੂੰ ਡਰ ਬਹੁਤ ਲੱਗਦਾ ਹੈ। ਇਸ ਦੇ ਪਿੱਛੋਂ ਉਸਨੇ ਰਾਤ ਦਾ ਸਾਰਾ ਸੁਪਨਾ ਬਿਆਨ ਕੀਤਾ। ਸੁਪਨੇ ਦੀ ਕਹਾਣੀ ਨੂੰ ਸੁਣ ਕੇ ਹਾਜੀ ਸਾਹਿਬ ਨੇ ਕਿਹਾ, ਨਵਾਬ, ਜੇ ਨੇਕ ਸਲਾਹ ਤੇ ਅਮਲ ਕਰਨਾ ਹੋਵੇ ਤਾਂ ਮੈਂ ਕੁਛ ਅਰਜ਼ ਕਰਾਂ? ਹਾਂ ਹਾਂ, ਜ਼ਰੂਰ, ਕੋਈ ਕੋਈ ਤਾਂ ਸਲਾਹ ਦੱਸੋ, ਨਵਾਬ ਦਾ ਕਹਿਣਾ ਸੀ। ਚੰਗਾ ਇਹ ਹੈ ਕਿ ਉਸ ਬਾਲ ਗੁਰੂ ਦੇ ਚਰਨੀਂ ਜਾ ਲੱਗੋ, ਉਹ ਖੁਦਾ ਦਾ ਰੂਪ ਬੇਪਰਵਾਹ ਵਲੀ ਹੈ।
ਇਉਂ ਮਾਲੂਮ ਹੁੰਦਾ ਹੈ ਕਿ ਉਹਨਾਂ ਦੇ ਬਾਰੇ ਜਾਂ ਉਹਨਾਂ ਦੀ ਸ਼ਾਨ ਦੇ ਵਿਰੁੱਧ ਤੁਸਾਂ ਕੋਈ ਮੰਦਾ ਵਿਚਾਰ ਚਿਤਵਿਆ ਹੋਣਾ, ਜਿਸ ਦਾ ਫਲ ਇਹ ਮਿਲਿਆ। ਉਹਨਾਂ ਦੇ ਕਰਾਮਾਤੀ ਹੋਣ ਦੀ ਚਰਚਾ ਸਾਰੇ ਸ਼ਹਿਰ ਦੇ ਵਿੱਚ ਹੈ। ਉਹਨਾਂ ਨੇ ਮੇਰਾ ਨਿਰਾਦਰ ਕੀਤਾ ਸੀ। ਮੈਂ ਫੈਸਲਾ ਕੀਤਾ ਸੀ ਕਿ ਹਿੰਦੂ ਮੁੰਡਿਆਂ ਦੇ ਮਾਪਿਆਂ ਨੂੰ ਸੱਦ ਕੇ ਡਾਂਟਾਂ, ਬਸ ਬਿਮਾਰ ਹੋ ਗਿਆ। ਉਸੇ ਰਾਤ ਦਾ ਡਰ ਆ ਰਿਹਾ ਹੈ। ਜਿਵੇਂ ਸਮਝੋ ਤਿਵੇਂ ਕਰੋ, ਪਰ ਜੋ ਕਰਨਾ ਹੈ ਛੇਤੀ ਕਰੋ। ਹਜੇ ਅੱਧੀ ਰਾਤ ਹੈ ਨਵਾਬ ਸਾਹਿਬ, ਆਰਾਮ ਕਰੋ, ਸਵੇਰ ਹੋਣ ਤੱਕ ਸਭ ਕੁਝ ਠੀਕ ਹੋ ਜਾਏਗਾ। ਸਵੇਰੇ ਤੁਸਾਂ ਮੇਰੇ ਨਾਲ ਚੱਲਣਾ। ਮੈਂ ਖੁਦਾ ਦੇ ਬੰਦੇ ਅੱਗੇ ਤੁਸਾਂ ਦੇ ਬਦਲੇ ਅਰਜ਼ ਕਰਾਂਗਾ, ਉਹ ਤੁਹਾਨੂੰ ਜ਼ਰੂਰ ਖਿਮਾ ਕਰਨਗੇ। ਇਸ ਤਰ੍ਹਾਂ ਨਵਾਬ ਨੇ ਹਾਜੀ ਨੂੰ ਸਮਝਾਇਆ ਤੇ ਉਹਨਾਂ ਨੂੰ ਕੁਝ ਹੌਸਲਾ ਹੋਇਆ ਤੇ ਉਹ ਸੁੱਤਾ ਨਹੀਂ, ਸਾਰੀ ਰਾਤ ਗੱਲਾਂ ਹੀ ਕਰਦਾ ਰਿਹਾ। ਦਿਨ ਚੜ੍ਹਿਆ, ਹਾਜੀ ਰਹਿਮਾਨ ਨੇ ਨਵਾਬ ਨੂੰ ਨਾਲ ਲਿਆ ਤੇ ਨਾਲ ਹੀ ਨਵਾਬ ਦਾ ਭਰਾ ਕਰੀਮ ਬਖਸ਼ ਹੋ ਤੁਰਿਆ। ਸਾਰੇ ਰਲ ਕੇ ਸਾਲਸ ਰਾਏ ਦੀ ਧਰਮਸ਼ਾਲਾ 'ਚ ਪਹੁੰਚੇ। ਸਬੱਬ ਨਾਲ ਅੱਗੇ ਸਤਿਗੁਰੂ ਜੀ ਬਾਹਰ ਖੇਡਣ ਜਾਣ ਲਈ ਤਿਆਰ ਹੋ ਰਹੇ ਸੀ। ਮਾਤਾ ਗੁਜਰੀ ਜੀ ਉਹਨਾਂ ਦੇ ਨਾਲ ਪਿਆਰ ਦੇ ਬਚਨ ਬਿਲਾਸ ਕਰ ਰਹੇ ਸੀ। ਉਸ ਵੇਲੇ ਹੀ ਹਾਜੀ ਰਹਿਮਾਨ ਨੇ ਅੱਗੇ ਹੋ ਕੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ। ਪਿਆਰ ਬਦਲੇ ਪਿਆਰ ਬਖਸ਼ਣ ਵਾਲੇ ਸਾਹਿਬਾਂ ਨੇ ਹਾਜੀ ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਵੱਲ ਮਿਹਰ ਦੀ ਨਿਗਾਹ ਕਰਕੇ ਦੇਖਿਆ ਤੇ ਪੁੱਛਿਆ, ਨਵਾਬ ਸਾਹਿਬ ਆਏ ਨੇ ਆਪਦੇ ਦਰਸ਼ਨ ਕਰਨ ਵਾਸਤੇ? ਖਿਮਾ ਕਰੋ, ਮਿਹਰ ਕਰੋ। ਹਾਜੀ ਰਹਿਮਾਨ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਨਵਾਬ ਸਾਹਿਬ ਕੋਲੋਂ ਭੁੱਲ ਹੋ ਗਈ। ਨਵਾਬੀ ਦੇ ਅਭਿਮਾਨ ਨੇ ਨਵਾਬ ਸਾਹਿਬ ਦੇ ਪਾਸੋਂ ਭੁੱਲ ਕਰਾਈ। ਜੀਵ ਭੁੱਲਣਹਾਰ ਹਨ, ਸਦਾ ਭੁੱਲਾਂ ਕਰਦਾ ਹੈ। ਖਿਮਾ ਕਰੋ, ਦਇਆ ਕਰੋ, ਆਪ ਵਲੀ ਹੋ, ਖੁਦਾ ਨੇ ਆਪ ਨੂੰ ਬੇਅੰਤ ਬਖਸ਼ਿਸ਼ਾਂ ਕੀਤੀਆਂ ਹਨ, ਦਇਆ ਕਰੋ। ਹਾਂਜੀ, ਅਸਾਂ ਨਵਾਬ ਸਾਹਿਬ ਨੂੰ ਕੁਝ ਨਹੀਂ ਕਿਹਾ, ਇਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ, ਫਿਰ ਖਿਮਾ ਕਿਸ ਗੱਲ ਦੀ? ਇਹ ਭਲੇ ਪੁਰਸ਼ ਨੇ, ਸਤਿਗੁਰੂ ਜੀ ਨੇ ਸਹਿਜ ਸੁਭਾਅ ਗੰਭੀਰਤਾ ਦੇ ਨਾਲ ਬਚਨ ਕੀਤਾ। ਇਹ ਬਚਨ ਸੁਣ ਕੇ ਨਵਾਬ ਰਹੀਮ ਬਖਸ਼ ਦੇ ਹਿਰਦੇ ਨੂੰ ਸ਼ਾਂਤੀ ਆਈ। ਉਹ ਅੱਗੇ ਹੋ ਕੇ ਸਤਿਗੁਰੂ ਜੀ ਦੇ ਚਰਨਾਂ ਦੇ ਵੱਲ ਵਧਿਆ, ਪਰ ਉਹਨਾਂ ਨੂੰ ਦਿਸਿਆ ਕੁਛ ਨਹੀਂ ਸੀ। ਸੂਹ ਦੇ ਨਾਲ ਉਹ ਅੱਗੇ ਵਧਿਆ। ਮੈਂ ਮਨ ਵਿੱਚ ਪਾਪ ਚਿਤਵਿਆ ਸੀ। ਮੈਂ ਤੁਸਾਂ ਦੇ ਮਖੌਲ ਕਰਨ ਤੇ ਸਲਾਮ ਨਾ ਕਰਨ ਤੇ ਕਰੋਪਵਾਨ ਹੋ ਗਿਆ ਸੀ। ਮੈਂ ਮਨ 'ਚ ਫੈਸਲਾ ਕੀਤਾ ਸੀ ਕਿ ਸਾਲਸ ਰਾਏ ਦੀ ਧਰਮਸ਼ਾਲਾ ਦੇ ਸਾਰੇ ਮਹੱਲੇ ਦੇ ਸਾਰੇ ਹਿੰਦੂਆਂ ਨੂੰ ਸੱਦ ਕੇ ਸਜ਼ਾ ਦਿਆਂਗਾ, ਪਰ ਉਹਨਾਂ ਦੇ ਪੁੱਤਰ ਕਿਉਂ ਨਹੀਂ ਡਰੇ? ਮੈਂ ਹੁਕਮ ਵੀ ਦਿੱਤਾ ਸੀ, ਪਰ ਮੈਂ ਰਾਤ ਨੂੰ ਡਰ ਗਿਆ। ਮੈਨੂੰ ਭਿਆਨਕ ਸੁਪਨਾ ਆਇਆ। ਉਸ ਸੁਪਨੇ ਪਿੱਛੋਂ ਮੈਂ ਅੰਨ੍ਹਾ ਹੋ ਗਿਆ। ਐਸਾ ਹੋਇਆ ਕਿ ਚੇਤਾ ਹੀ ਭੁੱਲ ਗਿਆ ਮੈਂ ਹਿੰਦੂਆਂ ਨੂੰ ਸਜ਼ਾ ਦੇਣੀ ਹੈ। ਹੁਣ ਮੈਂ ਆਪ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਨਾ ਚਾਹੁੰਦਾ ਹਾਂ, ਚਰਨਾਂ ਦੀ ਖਾਕ ਲੈ ਕੇ ਮੱਥੇ ਨੂੰ ਲਾਉਣਾ ਚਾਹੁੰਦਾ ਹਾਂ। ਬਸ ਇਹੀ ਮੇਰੀ ਇੱਛਾ ਹੈ। ਮੈਂ ਬਹੁਤ ਪਰੇਸ਼ਾਨ ਹਾਂ। ਮੈਂ ਖੁਦਾ ਦੇ ਪਿਆਰਿਆਂ ਮਾਸੂਮ ਬੱਚਿਆਂ ਤੇ ਭੋਲੀ ਭਾਲੀ ਹਰਕਤ ਉੱਤੇ ਕ੍ਰੋਧ ਕੀਤਾ। ਮੇਰੇ ਹੰਕਾਰ ਨੇ ਮੈਨੂੰ ਅੰਨ੍ਹਾ ਕੀਤਾ। ਮੈਂ ਮੁਆਫੀ ਮੰਗਦਾ ਹਾਂ, ਮਿਹਰ ਕਰੋ। ਤੁਸੀਂ ਖੁਦਾ ਦਾ ਰੂਪ ਹੋ।
ਹਾਜੀ ਜੀ, ਮੈਨੂੰ ਚਰਨਾਂ ਪਾਸ ਕਰੋ, ਮੈਂ ਚਰਨਾਂ ਦੀ ਖਾਕ ਮੱਥੇ ਲਾਵਾਂ। ਨਵਾਬ ਦੀ ਆਤਮਾ ਨਿਰਮਲ ਹੋ ਚੁੱਕੀ ਸੀ। ਨਵਾਬੀ ਬਲ ਦਾ ਹੰਕਾਰ ਦੂਰ ਹੋ ਚੁੱਕਿਆ ਸੀ। ਦਾਤੇ ਨੂੰ ਦਇਆ ਆਈ। ਵਾਹਿਗੁਰੂ ਨੇ ਸਤਿਗੁਰੂ ਜੀ ਦਾ ਜਸ ਪ੍ਰਤਾਪ ਵਧਾਉਣਾ ਸੀ, ਇਸ ਕਰਕੇ ਸਤਿਗੁਰੂ ਜੀ ਗੰਭੀਰਤਾ ਦੇ ਨਾਲ ਖਲੋਤੇ। ਹਾਜੀ ਨੇ ਨਵਾਬ ਨੂੰ ਫੜ ਕੇ ਅੱਗੇ ਕੀਤਾ। ਨਵਾਬ ਕੰਗਾਲਾਂ, ਭਗਤਾਂ ਤੇ ਬਾਲਾਂ ਵਾਂਗ ਉਹ ਬਾਲ ਗੁਰੂ ਜੀ ਦੇ ਚਰਨੀ ਡਿੱਗ ਪਿਆ। ਚਰਨਾਂ ਦੀ ਧੂੜ ਮੱਥੇ ਤੇ ਅੱਖਾਂ ਨੂੰ ਲਗਾਈ। ਜਿਉਂ ਹੀ ਮੱਥਾ ਚਰਨਾਂ ਦੇ ਨਾਲ ਛੋਹਿਆ ਤੇ ਅੱਖਾਂ ਤੇ ਚਰਨਾਂ ਦੀ ਧੂੜ ਲਗਾਈ ਤਾਂ ਉਸ ਦਾ ਅੰਨ੍ਹਾਪਨ ਦੂਰ ਹੋ ਗਿਆ। ਸਤਿਗੁਰੂ ਜੀ ਦੇ ਚਰਨ ਸਾਫ਼ ਦਿਖਾਈ ਦਿੱਤੇ। ਉੱਪਰ ਦੇਖਿਆ ਤਾਂ ਕੱਦ ਤੇ ਸਤਿਗੁਰੂ ਜੀ ਦਾ ਚਿਹਰਾ ਦਿਸਿਆ। ਬਸ ਫੇਰ ਕੀ ਸੀ, ਹਰ ਚੀਜ਼ ਨਜ਼ਰ ਆਈ, ਪ੍ਰਸੰਨ ਹੋ ਗਿਆ, ਲੱਗਾ ਸਤਿਗੁਰੂ ਜੀ ਦਾ ਜਸ ਕਰਨ। ਜਿਉਂ-ਜਿਉਂ ਨਵਾਬ ਜਸ ਕਰਦਾ ਗਿਆ, ਤਿਉਂ-ਤਿਉਂ ਉਸਦੇ ਪਾਪ ਝੜਦੇ ਗਏ, ਹੰਕਾਰ ਦਾ ਨਾਸ਼ ਹੁੰਦਾ ਗਿਆ। ਉਹ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਉਸਦਾ ਭਰਾ ਕਰੀਮ ਬਖਸ਼ ਤਾਂ ਇਹ ਕੌਤਕ ਦੇਖ ਕੇ ਹੈਰਾਨ ਹੀ ਨਹੀਂ ਰਿਹਾ, ਸਗੋਂ ਸਤਿਗੁਰੂ ਜੀ ਦੇ ਚਰਨੀ ਲੱਗ ਗਿਆ। ਉਸੇ ਵੇਲੇ ਗੁਰੂ ਘਰ ਦੇ ਨਾਮ ਆਪਣੀ ਜ਼ਮੀਨ ਦੇ ਵਿੱਚੋਂ 2 ਖੂਹ ਲਗਾ ਦਿੱਤੇ। ਅੱਗੇ ਨੂੰ ਸਤਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਚੱਲਣ ਦਾ ਬਚਨ ਕੀਤਾ। ਸਾਰੇ ਸ਼ਹਿਰ 'ਚ ਚਰਚਾ ਖਿੱਲਰ ਗਈ ਕਿ ਸਾਲਸ ਰਾਏ ਦੀ ਧਰਮਸ਼ਾਲਾ 'ਚ ਰਹਿਣ ਵਾਲੇ ਗੁਰੂ ਸਾਹਿਬਜ਼ਾਦੇ ਨੇ ਨਵਾਬ ਸਾਹਿਬ ਦੇ ਅੰਨ੍ਹੇਪਨ ਨੂੰ ਦੂਰ ਕੀਤਾ ਹੈ। ਇਹ ਬਾਲਕ ਕਰਾਮਾਤੀ ਹੈ, ਰਿੱਧੀਆਂ ਸਿੱਧੀਆਂ ਵਾਲਾ ਭਗਵਾਨ ਦਾ ਅਵਤਾਰ ਹੈ। ਦਰਸ਼ਨ ਕਰੀਏ ਅਤੇ ਦਰਸ਼ਨ ਕਰਕੇ ਨਿਹਾਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।